ਮੈਂ 3 ਸਾਲ ਤੋਂ ਅਲੱਗ ਰਹਿ ਰਹੀ ਹਾਂ, divorce case ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ 3 ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋਲੇ ਰਿਹਾ ਬਸ।
ਤੇ
ਕੱਲ੍ਹ ਸਰ ਮੇਰੇ 9, 9:15 ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾਲ ਕਿਰਚਾਂ ਮਾਰੀਆਂ, ਸ਼ਟਰ ਸਿੱਟ ਗਏ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੈ, 1 ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਵੀ ਆਪਣੇ ਪਤੀ ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ 3 ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ 40 ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸਵਾ ਨੌ ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ 5-7 ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਦੇ ਨਾਲ ਜਾਨਲੇਵਾ ਹਮ*ਲਾ ਕਰ ਦਿੱਤਾ।
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਕਿੰਨੇ ਵਾਰ ਕੀਤੇ ਜਿਹੜੇ 8 9?
ਇਹਦੇ ਟੋਟਲ 7 ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ। ਇਹਦੇ ਪੇਟ ਤੇ, ਛਾਤੀ ਤੇ, ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮ*ਲਾ ਕੀਤਾ ਸੀ?
ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। 3 ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
34 ਸਾਲ ਹੈ ਇਹਦੀ ਲੜਕੀ ਦੀ ਉਮਰ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।
ਮੈਂ 3 ਸਾਲ ਤੋਂ ਅਲੱਗ ਰਹਿ ਰਹੀ ਹਾਂ, divorce case ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ 3 ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋਲੇ ਰਿਹਾ ਬਸ।
ਤੇ
ਕੱਲ੍ਹ ਸਰ ਮੇਰੇ 9, 9:15 ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾਲ ਕਿਰਚਾਂ ਮਾਰੀਆਂ, ਸ਼ਟਰ ਸਿੱਟ ਗਏ ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੈ, 1 ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਵੀ ਆਪਣੇ ਪਤੀ ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ 3 ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ 40 ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸਵਾ ਨੌ ਵਜੇ ਦੁਕਾਨ ਤੇ ਆਏ ਸੀ ਤੇ ਉਹ ਤੋਂ 5-7 ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੰਨੇ ਕਿੰਨੇ ਵਾਰ ਕੀਤੇ ਜਿਹੜੇ 8 9?
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਇਹਦੇ ਟੋਟਲ 7 ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ। ਇਹਦੇ ਪੇਟ ਤੇ, ਛਾਤੀ ਤੇ, ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਸੀ?
ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। 3 ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
34 ਸਾਲ ਹੈ ਲੜਕੀ ਦੀ ਉਮਰ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।